ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਪੁਰਾਣੇ ਹਸਪਤਾਲ ਦੇ ਵਿੱਚ। ਸੋ ਗੁਰਦਾਸਪੁਰ ਦੇ ਪੁਰਾਣੇ ਹਸਪਤਾਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ, Urban Community Health Centre Gurdaspur. ਸੋ ਦੇਖੋ, ਕਿਤੇ ਨਾ ਕਿਤੇ ਜੀ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਜੀ, ਸਾਡੇ ਗੁਰਦਾਸਪੁਰ ਦੇ ਇਸ ਡਿਪਾਰਟਮੈਂਟ ਦੇ ਜਿਹੜੇ ਚੇਅਰਮੈਨ ਨੇ ਰਮਨ ਬਹਿਲ ਜੀ, ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ ਔਰ ਇਸ ਹਸਪੀਟਲ ਦਾ ਜਿਹੜਾ ਨਿਰਮਾਣ ਕਰਵਾਇਆ ਗਿਆ। ਔਰ ਇਹ ਅਸਲ 'ਚ ਇਹ ਹਸਪੀਟਲ ਜਦੋਂ ਨਵਾਂ ਹਸਪੀਟਲ ਬਣਿਆ ਜੀ ਬੱਬਰੀ ਲਾਗੇ, ਤਾਂ ਇਸ ਹਸਪੀਟਲ ਨੂੰ ਬੰਦ ਕਰਾ ਦਿੱਤਾ ਗਿਆ ਸੀ। ਮਤਲਬ ਵੀ ਤਕਰੀਬਨ ਇਹ ਹਸਪੀਟਲ ਸਾਰਾ ਬੰਦ ਹੋ ਗਿਆ ਸੀ ਔਰ ਇੱਕ ਖੰਡਰ ਦਾ ਰੂਪ ਨੇ ਲੈ ਲਿਆ ਸੀ। ਤਸਵੀਰ ਦਿਖਾਇਓ ਭਾਜੀ ਘੁਮਾ ਕੇ। ਸੋ ਦੇਖੋ, ਅੱਜ ਇਸ ਹਸਪੀਟਲ ਨੂੰ ਦੁਬਾਰਾ ਜਿਹੜਾ ਚਾਲੂ ਕਰ ਦਿੱਤਾ ਗਿਆ ਵਾ ਜੀ। ਮਤਲਬ ਵੀ ਕੁਝ ਦਿਨ ਜਿਹੜਾ ਵਾ, ਕੁਝ ਸਮਾਂ ਲਾ ਲਓ ਜਾਂ ਕੁਝ ਤੁਸੀਂ ਪੰਦਰਾਂ ਵੀਹ ਦਿਨ ਜਾਂ ਮਹੀਨਾ ਪਹਿਲਾਂ ਜਿਹੜਾ ਇਸ ਨੂੰ ਚਾਲੂ ਕੀਤਾ ਸੀ, ਔਰ ਅੱਜ ਕਿਤੇ ਨਾ ਕਿਤੇ ਜਿਹੜਾ ਇਹ ਬੂਟਾ ਲਗਾਇਆ ਗਿਆ ਜਿਹੜਾ ਬਹਿਲ ਸਾਹਿਬ ਵੱਲੋਂ, ਉਸ ਬੂਟੇ ਨੂੰ ਜਿਹੜਾ ਵਾ ਜੀ ਫਲ ਪੈਣ ਡਿਆ ਪਿਆ ਵਾ। ਯਾਨੀ ਕਿ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਇੱਥੇ ਜਿਹੜੇ ਬੈਨੀਫਿਟ ਆ ਜੀ, ਉਹ ਤਕਰੀਬਨ ਜਿਹੜੇ ਆ ਜੀ ਲੋਕਾਂ ਨੂੰ ਮਿਲਦੇ ਪਏ ਨੇ। ਔਰ ਇੱਕ ਵੱਡਾ ਉਪਰਾਲਾ ਜਿਹੜਾ ਵਾ ਇਹ ਸਾਡੇ ਗੁਰਦਾਸਪੁਰ ਦੇ ਚੇਅਰਮੈਨ ਰਮਨ ਬਹਿਲ ਜੀ ਵੱਲੋਂ ਕੀਤਾ ਗਿਆ। ਦੇਖੋ, ਜੇ ਕੋਈ ਚੰਗਾ ਕੰਮ ਕਰਦਾ ਵਾ ਤਾਂ ਉਹਦੀ ਤਾਰੀਫ ਵੀ ਕਰਨੀ ਬਣਦੀ ਹੈ ਜੀ। ਅਸੀਂ ਇਹ ਨਹੀਂ ਕਿਸੇ ਸਿਆਸਤ ਦੇ ਨਾਲ ਨਹੀਂ ਆ, ਨਾ ਹੀ ਸਾਡਾ ਕਿਸੇ ਪਾਰਟੀ ਨਾਲ ਲੈਣ ਦੇਣਾ। ਅਸੀਂ ਐਜ ਏ ਪੱਤਰਕਾਰ ਸਾਨੂੰ ਜੇਕਰ ਕੋਈ ਚੰਗਾ ਲੱਗਦਾ ਵਾ ਤਾਂ ਸਾਡਾ ਫਰਜ਼ ਬਣਦਾ ਵੀ ਅਸੀਂ ਉਹ ਤੁਹਾਡੇ ਤੱਕ ਪਹੁੰਚਾਈਏ ਔਰ ਤੁਹਾਨੂੰ ਦਿਖਾਈਏ ਜੀ। ਸੋ ਇਹ ਕਿਤੇ ਨਾ ਕਿਤੇ ਬਹਿਲ ਸਾਹਿਬ ਨੇ ਇੱਕ ਚੰਗਾ ਉਪਰਾਲਾ ਕੀਤਾ ਵਾ, ਉਹ ਤੁਹਾਡੇ ਤੱਕ ਅਸੀਂ ਮੈਸੇਜ ਪਹੁੰਚਾ ਰਹੇ ਹਾਂ, ਉਹ ਤੁਹਾਨੂੰ ਦਿਖਾ ਵੀ ਰਹੇ ਹਾਂ। ਸਭ ਤੋਂ ਪਹਿਲੇ ਤੁਹਾਨੂੰ ਐਮਰਜੈਂਸੀ ਦਿਖਾਉਂਦੇ ਹਾਂ ਜੀ, ਐਮਰਜੈਂਸੀ ਵਾਰਡ। ਔਰ ਦੇਖੋ ਤੁਸੀਂ, ਇਹ ਤਕਰੀਬਨ ਜਿਹੜੇ ਆ ਜੀ ਜਿਹੜੇ ਬੈਨੀਫਿਟ ਚਾਹੀਦੇ ਹਸਪੀਟਲ 'ਚ, ਉਹ ਇਸ ਹਸਪੀਟਲ 'ਚ ਦਿੱਤੇ ਜਾ ਰਹੇ ਨੇ। ਸੋ ਐਮਰਜੈਂਸੀ ਡਾਕਟਰ ਰੂਮ ਹੈ ਜੀ, ਚੌਵੀ ਘੰਟੇ ਸਰਵਿਸ ਹੈ ਇੱਥੇ, ਡਾਕਟਰ ਜਿਹੜੇ ਚੌਵੀ ਘੰਟੇ ਇੱਥੇ ਉਪਲਬਧ ਹੁੰਦੇ ਆ ਜੀ। ਔਰ ਵੈਸੇ ਜੇ ਓ ਪੀ ਡੀ ਦੀ ਗੱਲ ਕਰੀਏ ਤਾਂ ਓ ਪੀ ਡੀ ਜਿਹੜੀ ਹੈ ਜੀ ਦੋ ਆਪਣਾ ਸਵੇਰੇ ਨੌ ਤੋਂ ਲੈ ਕੇ ਦੋ ਵਜੇ ਤੱਕ ਹੈ ਜੀ, ਔਰ ਬਾਕੀ ਜਿਹੜਾ ਟਾਈਮ ਹੈ ਚੌਵੀ ਘੰਟੇ ਸਰਵਿਸ ਜਿਹੜੀ ਡਾਕਟਰਾਂ ਦੀ ਮਿਲਦੀ ਆ। ਔਰ ਕਿਤੇ ਨਾ ਕਿਤੇ ਫਾਇਦਾ ਜਿਹੜਾ ਇਸ ਦਾ ਜਿਹੜਾ ਵਾ ਜੀ ਹਸਪੀਟਲ ਦਾ, ਸਾਡਾ ਗੁਰਦਾਸਪੁਰ ਜ਼ਿਲ੍ਹੇ ਦੇ ਜਿੰਨਾ ਵੀ ਹੈ ਜੀ ਤਕਰੀਬਨ ਲੋਕ ਜਿਹੜੇ ਆ ਫਾਇਦਾ ਲੈ ਰਹੇ ਨੇ। ਔਰ ਦੇਖੋ, ਤਕਰੀਬਨ ਜਿਹੜੇ ਆ ਬੱਚੇ ਵੀ ਇੱਥੇ ਐਡਮਿਟ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਮੈਡਮ, ਬੱਚੇ ਨੂੰ ਕੀ ਪ੍ਰੋਬਲਮ ਹੋਈ ਸੀ?
ਬੁਖਾਰ।
ਬੁਖਾਰ ਸੀ?
ਹਾਂਜੀ।
ਕਦ ਦੇ ਤੁਸੀਂ ਇੱਥੇ ਆਏ ਹੋ?
ਅੱਜ ਸੁਬਾਹ ਹੀ ਐਡਮਿਟ ਕੀਤਾ ਹੈ।
ਸਵੇਰੇ ਆਏ ਹੋ?
ਹਾਂਜੀ।
ਅੱਛਾ, ਕਿੱਦਾਂ ਦਾ ਇੱਥੇ ਮਤਲਬ ਇਹਨਾਂ ਦਾ ਇੰਤਜ਼ਾਮ ਆ ਜੀ? ਕੋਈ ਪਰੇਸ਼ਾਨੀ ਜਾਂ ਕਿਸ ਤਰ੍ਹਾਂ ਦੀ ਕੋਈ?
ਨਹੀਂ ਨਹੀਂ, ਬਹੁਤ ਵਧੀਆ ਟਰੀਟ ਕਰਦੇ ਆ, ਸਟਾਫ ਵੀ ਬਹੁਤ ਵਧੀਆ ਹੈ, ਮਤਲਬ ਕਿ ਗੱਲਬਾਤ ਵੀ ਬਹੁਤ ਵਧੀਆ ਕਰਦੇ ਆ।
ਹੂੰ। ਹੂੰ।
ਹਾਂਜੀ।
ਜਿਸ ਤਰ੍ਹਾਂ ਸਰਕਾਰੀ ਹਸਪਤਾਲਾਂ 'ਚ ਦੇਖੀਦਾ ਵੀ ਬੜੀਆਂ ਕਮੀਆਂ ਹੁੰਦੀਆਂ ਵਾ ਔਰ ਕਈ ਜਗ੍ਹਾ 'ਤੇ ਗੰਦਗੀ ਵੀ ਹੁੰਦੀ ਆ, ਆਮ ਵੀ ਦੇਖਣ ਨੂੰ ਮਿਲਦਾ ਵਾ, ਪਰ ਇਸ ਹਸਪੀਟਲ ਦੇ ਵਿੱਚ ਤੁਹਾਨੂੰ ਪ੍ਰਬੰਧ ਠੀਕ ਲੱਗੇ ਆ?
ਹਾਂਜੀ, ਸਭ ਵਧੀਆ ਇੱਥੇ।
ਵਧੀਆ ਪ੍ਰਬੰਧ ਆ।
ਹਾਂਜੀ।
ਤੁਸੀਂ ਸੰਤੁਸ਼ਟ ਹੋ ਫਿਰ?
ਹਾਂਜੀ ਹਾਂਜੀ।
ਸੋ ਦੇਖੋ, ਸੰਤੁਸ਼ਟ ਨੇ ਕਿਤੇ ਨਾ ਕਿਤੇ ਪਰਿਵਾਰ ਜਿਹੜਾ ਵਾ ਜੀ। ਜੇਕਰ ਚੰਗਾ ਕੋਈ ਕਰਦਾ ਤਾਂ ਸੰਤੁਸ਼ਟ ਹੋਣਾ ਹੀ ਪੈਂਦਾ। ਦੇਖੋ ਤੁਸੀਂ ਬੈੱਡ ਸ਼ੀਟ ਦੇਖੋ, ਤਕਰੀਬਨ ਜਿਹੜੀ ਸਾਫ਼ ਸਫਾਈ ਸਾਰੀ ਮਿਲਦੀ ਪਈ ਆ। ਜਿਸ ਤਰ੍ਹਾਂ ਕੋਈ ਪ੍ਰਾਈਵੇਟ ਹਸਪੀਟਲ ਹੁੰਦਾ ਜੀ, ਉੱਦਾਂ ਦੇ ਪ੍ਰਬੰਧ ਇੱਥੇ ਲੱਗ ਰਹੇ ਆ ਜੀ। ਸੋ ਵਧੀਆ ਕੰਮ ਆ ਜੀ, ਵਧੀਆ ਉਪਰਾਲਾ ਵਾ ਇਹ ਜਿਹੜਾ। ਦੇਖੋ ਜੀ, ਸਾਡੇ ਚੇਅਰਮੈਨ ਬਹਿਲ ਸਾਹਿਬ ਨੇ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀ ਔਰ ਉਹ ਵਧਾਈ ਦੇ ਹੱਕਦਾਰ ਵੀ ਨੇ। ਸੋ ਅਸੀਂ ਜਿਸ ਤਰ੍ਹਾਂ ਮੈਂ ਪਹਿਲੇ ਵੀ ਦੱਸ ਰਿਹਾ, ਜੇਕਰ ਕੋਈ ਚੰਗਾ ਕੰਮ ਕਰਦਾ ਤਾਂ ਉਹਦੀ ਤਾਰੀਫ ਕਰਨੀ ਵੀ ਬਣਦੀ ਆ, ਦਿਖਾਉਣਾ ਵੀ ਸਾਡਾ ਫਰਜ਼ ਬਣਦਾ ਜੀ। ਸੋ ਇਸ ਸਾਈਡ 'ਤੇ ਜਿਹੜਾ ਵਾ ਜੀ ਐਮਰਜੈਂਸੀ ਦੇ ਪ੍ਰਬੰਧ ਨੇ, ਨਰਸਿੰਗ ਸਟਾਫ ਰੂਮ ਜਿਹੜਾ ਵਾ ਜੀ ਉਹ ਵੀ ਇੱਥੇ ਉਪਲਬਧ ਆ। ਸੋ ਹਰੇਕ ਬੈਨੀਫਿਟ ਜਿਹੜਾ ਵਾ ਜੀ ਇਸ ਹਸਪੀਟਲ 'ਚ ਦਿੱਤਾ ਗਿਆ ਵਾ ਜਿਸ ਦੀ ਜ਼ਰੂਰਤ ਹੁੰਦੀ ਆ। ਸੋ ਤੁਹਾਨੂੰ ਤਸਵੀਰਾਂ ਹੋਰ ਵੀ ਸਾਂਝੀਆਂ ਕਰਦੇ ਹਾਂ, ਡਾਕਟਰ ਜਿੱਥੇ ਬੈਠਦੇ ਆ ਜੀ ਉਹ ਵੀ ਤੁਹਾਨੂੰ ਦਿਖਾਉਂਦੇ ਆ। ਸੋ ਡਾਕਟਰ ਜਿਹੜੇ ਇੱਥੋਂ ਦੇ ਜੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ।
ਔਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਇਸ ਸਾਈਡ ਤੇ ਜੇ ਗੱਲ ਕਰੀਏ, ਜਨਾਨਾ ਰੋਗਾਂ ਦੇ ਮਾਹਿਰ ਜਿਹੜੇ ਡਾਕਟਰ ਆ ਜੀ, ਉਹ ਬੈਠਦੇ ਨੇ ਔਰ ਉਹਦੇ ਨਾਲ ਜਿਹੜਾ ਵਾ ਐਸਐਮਓ ਰੂਮ ਆ ਜੀ। ਸੋ ਐਸਐਮਓ ਦਾ ਰੂਮ ਬਿਲਕੁਲ ਨਾਲ ਹੈ। ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਜਾਂ ਸ਼ਿਕਾਇਤ ਆ ਕਿਸੇ ਦੀ, ਤਾਂ ਤੁਸੀਂ ਐਸਐਮਓ ਨੂੰ ਗੁਰਦਾਸਪੁਰ ਨੂੰ ਆਪਣੀ ਸ਼ਿਕਾਇਤ ਜਿਹੜੀ ਦੇ ਸਕਦੇ ਹੋ। ਸੋ ਇਸ ਸਾਈਡ ਦੀ ਗੱਲ ਕਰੀਏ ਤਾਂ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਨੇ, ਉਹਨਾਂ ਦਾ ਰੂਮ ਆ, ਨਾਲ ਹੀ ਸਰਜਰੀ ਓਪੀਡੀ ਹੈ ਜੀ। ਸੋ ਤਕਰੀਬਨ ਜਿਹੜੇ ਜੀ ਚਾਰ ਤੋਂ ਪੰਜ ਡਾਕਟਰ ਜਿਹੜੇ ਆ ਜੀ, ਉਹਨਾਂ ਦਾ ਇੱਥੇ ਇੰਤਜ਼ਾਮ ਹੈ ਬੈਠਣ ਦਾ ਜੀ। ਤਕਰੀਬਨ ਜਿਹੜੇ ਮੈਂ ਦੇਖ ਰਿਹਾ ਜਿਸ ਹਿਸਾਬ ਨਾਲ ਪੰਜ ਡਾਕਟਰਾਂ ਦਾ ਜਿਹੜਾ ਵਾ ਜੀ ਇੱਥੇ ਅਰੇਂਜਮੈਂਟ ਆ ਔਰ ਵਧੀਆ ਪ੍ਰਬੰਧ ਜਿਹੜੇ ਕੀਤੇ ਗਏ ਨੇ ਜੀ, ਬਹੁਤ ਵਧੀਆ ਢੁਕਵੇਂ ਪ੍ਰਬੰਧ ਨੇ। ਸੋ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰ ਲੈਣੇ ਆ, ਉਹਨਾਂ ਤੋਂ ਵੀ ਜਾਣ ਲੈਣੇ ਆ। ਸੋ ਸਰਜੀਕਲ ਓਪੀਡੀ ਦੇ ਡਾਕਟਰ ਇੱਥੇ ਬੈਠੇ ਦੇ ਆ ਜੀ, ਹੱਡੀਆਂ ਤੇ ਜੋੜਾਂ ਦੇ ਮਾਹਿਰ ਨੇ। ਸੋ ਡਾਕਟਰ ਸਾਹਿਬ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ ਔਰ ਜਾਣਦੇ ਆ ਵੀ ਕਿਹੜੇ ਕਿਹੜੇ ਬੈਨੀਫਿਟ ਜਿਹੜੇ ਇਸ ਹਸਪੀਟਲ 'ਚ ਮਿਲਦੇ ਪਏ ਨੇ। ਡਾਕਟਰ ਸਾਹਿਬ, ਜੇ ਗੱਲ ਕਰੀਏ ਗੁਰਦਾਸਪੁਰ ਸ਼ਹਿਰ ਵਾਸੀਆਂ ਨੂੰ ਬਹੁਤ ਬੜਾ ਵੱਡਾ ਇੱਕ ਫਾਇਦਾ ਮਿਲਿਆ ਇਸ ਹਸਪੀਟਲ ਦਾ ਜੀ, ਔਰ ਕਿਹੜੇ ਕਿਹੜੇ ਬੈਨੀਫਿਟ ਇੱਥੇ ਮਿਲਦੇ ਪਏ ਆ ਜੀ?
ਉੱਥੇ ਓ ਪੀ ਡੀ ਸਰਵਿਸਿਜ਼ ਮਿਲ ਰਹੀਆਂ ਠੀਕ ਹੈ, ਤੋ ਬੱਚਿਆਂ ਦੇ ਇਮਿਊਨਾਈਜੇਸ਼ਨ ਸਰਵਿਸਿਜ਼ ਮਿਲ ਰਹੀਆਂ।
ਜੀ। ਹੂੰ
ਇਸ ਤੋਂ ਇਲਾਵਾ ਡਿਲੀਵਰੀ ਸਟਾਰਟ ਹੋਈਆਂ ਔਰ ਦੂਸਰੇ ਐਮਰਜੈਂਸੀ ਅਵੇਲੇਬਲ ਹੈ। ਮੈਡੀਸਨ ਜੋ ਵੀ ਪੂਰੇ ਪੰਜਾਬ 'ਚ ਅਵੇਲੇਬਲ ਨੇ, ਉਹ ਅਪਰੋਕਸੀਮੇਟਲੀ ਸਭ ਸਾਡੇ ਕੋਲ ਹੈਗੀਆਂ ਨੇ।
ਠੀਕ ਹੈ ਜੀ। ਡਾਕਟਰ ਸਾਹਿਬ, ਟਾਈਮਿੰਗ ਇਹਦੀ ਪੇਸ਼ੈਂਟ ਲਈ?
ਟਾਈਮਿੰਗ ਓ ਪੀ ਡੀ ਟਾਈਮਿੰਗ ਅੱਠ ਤੋਂ ਦੋ ਹੈ, ਜੋ ਗੌਰਮੈਂਟ ਦੇ ਅਕਾਰਡਿੰਗਲੀ ਚੱਲਦਾ ਹੈ। ਸਰਦੀਆਂ 'ਚ ਨੌ ਤੋਂ ਤਿੰਨ ਔਰ ਐਮਰਜੈਂਸੀ ਟਵੰਟੀ ਫੋਰ ਆਵਰ।
ਹੂੰ ਤੇ ਇਹ ਹੁਣ ਸਰ ਗਰਮੀਆਂ ਦਾ ਚੱਲਦਾ ਪਿਆ ਸੀਜ਼ਨ ਜੀ?
ਹਾਂ, ਹੁਣ ਅੱਠ ਤੋਂ ਦੋ।
ਅੱਠ ਤੋਂ ਦੋ ਜੀ। ਔਰ ਪੇਸ਼ੈਂਟ ਜਿਹੜੇ ਨਾਈਟ ਸਰਵਿਸ ਵੀ ਹੈ ਡਾਕਟਰ ਸਾਹਿਬ ਇੱਥੇ ਜਾਂ ਡੇ ਇਕੱਲਾ ਓਨਲੀ?
ਅਜੇ ਤਾਂ ਜਸਟ ਡੇ ਵਾਲਾ ਚੱਲ ਰਿਹਾ, ਠੀਕ ਹੈ। ਐਮਰਜੈਂਸੀ ਸਾਡੇ ਕੋਲ ਰਾਤ ਆਉਂਦੀਆਂ ਨੇ, ਠੀਕ ਹੈ, ਜੋ ਆਪਾਂ ਮਤਲਬ ਕਿ ਜੋ ਰਿਕੁਆਇਰਡ ਹੈਗਾ ਉਹ ਕਰਦੇ ਹਾਂ।
ਮਤਲਬ ਨਾਈਟ 'ਤੇ ਕੋਈ ਪ੍ਰੋਬਲਮ ਆ ਜਾਂਦੀ ਜਾਂ ਕੋਈ ਆ ਜਾਂਦਾ ਪੇਸ਼ੈਂਟ, ਤਾਂ ਉਹਨੂੰ ਐਡਮਿਟ ਕਰ ਲਿਆ ਜਾਂਦਾ ਜਾਂ ਸ਼ਿਫਟ ਕਰ ਦਿੱਤਾ ਜਾਂਦਾ ਜੀ?
ਨਹੀਂ, ਪਤਾ ਕਿ ਮੋਸਟਲੀ ਆਪਾਂ ਐਡਮਿਟ ਕਰਦੇ ਨੇ, ਜੇ ਕੋਈ ਕਾਫੀ ਸੀਰੀਅਸ ਆ, ਕਈ ਵਾਰ ਪੇਸ਼ੈਂਟ ਹੋਰ ਅੱਗੇ ਅੰਮ੍ਰਿਤਸਰ ਵੀ ਰੈਫਰ ਕਰਨਾ ਪੈਂਦਾ ਉਹ ਤਾਂ ਫਿਰ ਪੇਸ਼ੈਂਟ ਦੇ accordingly, more than first aid.
ਮਤਲਬ ਫਸਟ ਏਡ ਦਾ ਫਸਟ first aid ਮਿਲ ਜਾਂਦੀ ਡਾਕਟਰ ਸਾਹਿਬ ਇੱਥੇ ਕਹਿੰਦਾ? Okay okay, ਕਿਉਂਕਿ ਮੇਨ ਤਾਂ ਫਸਟ ਏਡ ਹੁੰਦੀ ਹੈ ਜੀ ਵੀ ਨਜ਼ਦੀਕ ਕਿਸੇ ਨੂੰ ਮਿਲ ਗਈ।
ਫਸਟ ਏਡ ਤਾਂ ਮਿਲਦੀ ਹੀ ਪਈ ਹੈ।
ਹਾਂ, ਤੇ ਡਾਕਟਰ ਜਿਹੜੇ ਚੌਵੀ ਘੰਟੇ ਸਰਵਿਸ?
ਹਾਂ, ਡਾਕਟਰ ਔਨ ਕਾਲ, ਜੇ ਜ਼ਰੂਰਤ ਪਏਗੀ ਔਨ ਕਾਲ।
ਠੀਕ ਠੀਕ ਹੈ ਜੀ, ਧੰਨਵਾਦ ਡਾਕਟਰ ਸਾਹਿਬ।
ਓਕੇ।
ਸੋ ਦੇਖੋ, ਇਹ ਬੈਨੀਫਿਟ ਜਿਹੜੇ ਆ ਜੀ ਇਸ ਹਸਪੀਟਲ ਦੇ ਜਿਹੜੇ ਮਿਲੇ ਨੇ ਗੁਰਦਾਸਪੁਰੀਆਂ ਨੂੰ, ਬੜਾ ਵੱਡਾ ਜਿਹੜਾ ਇਹਦਾ ਫਾਇਦਾ ਮਿਲਦਾ ਪਿਆ ਜੀ। ਸੋ ਕਿਤੇ ਨਾ ਕਿਤੇ ਜਿਹੜਾ ਜੀ ਦੇਖੋ ਬਹਿਲ ਸਾਹਿਬ ਦੇ ਜਿਹੜੇ ਇਹ ਉਪਰਾਲੇ ਕੀਤੇ ਗਏ ਸੀ, ਸ਼ਲਾਘਾਯੋਗ ਨੇ। ਸੋ ਤਕਰੀਬਨ ਜਿਹੜੇ ਆ ਜੀ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਲਾ ਲਓ ਜਾਂ ਤੁਸੀਂ ਹੱਡੀਆਂ ਵਾਲੇ ਡਾਕਟਰ ਹੋਣ, ਤਕਰੀਬਨ ਜਿਹੜੇ ਡਾਕਟਰ ਹੈ ਜੀ, ਜਿੰਨੀਆਂ ਵੀ ਪ੍ਰੋਬਲਮਸ ਹੁੰਦੀਆਂ ਵਾ ਇਨਸਾਨ ਨੂੰ, ਉਹਦੇ ਮੁਤਾਬਿਕ ਜਿਹੜਾ ਵਾ ਸਾਰੇ ਡਾਕਟਰ ਇੱਥੇ ਜਿਹੜੇ ਆ ਜੀ ਮੌਜੂਦ ਨੇ ਔਰ ਮਿਲ ਜਾਂਦੇ ਨੇ। ਹੁਣ ਅਸੀਂ ਐਮਰਜੈਂਸੀ ਚੱਲਦੇ ਹਾਂ, ਐਮਰਜੈਂਸੀ ਜਿਹੜੇ ਡਾਕਟਰ ਬੈਠਦੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਵੀ ਜਾਣ ਲੈਂਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਅਸੀਂ ਲੈਬ 'ਤੇ ਵੀ ਰੂਬਰੂ ਕਰਾਵਾਂਗੇ, ਲੈਬ ਵੀ ਦੱਸਾਂਗੇ ਤੁਹਾਨੂੰ ਵੀ ਉੱਥੇ ਕਿੱਦਾਂ ਦੇ ਪ੍ਰਬੰਧ ਆ ਜੀ। ਸੋ ਜੇ ਮੈਡੀਸਨ ਦੀ ਗੱਲ ਕਰੀਏ ਤਾਂ ਮੈਡੀਸਨ ਵੀ ਇੱਥੇ ਜਿਹੜੀ ਹੈ ਜੀ ਦੋ ਸਟੋਰ ਨੇ ਮੈਡੀਸਨ ਦੇ, ਜਿੱਥੇ ਜਿਹੜੇ ਆ ਜੀ ਤਕਰੀਬਨ ਜਿਹੜੀ ਇੱਕ ਤਾਂ ਫ੍ਰੀ ਬਿਲਕੁਲ ਮੈਡੀਸਨ ਆ ਔਰ ਉਹਦੇ ਨਾਲ ਦੂਸਰਾ ਜਿਹੜਾ ਸਟੋਰ ਹੈ ਜੀ, ਉਹ ਅੱਧੇ ਰੇਟ 'ਤੇ ਮੈਡੀਸਨ ਮਿਲਦੀ ਹੈ। ਸੋ ਦੇਖੋ, ਤਕਰੀਬਨ ਜਿਹੜਾ ਵੀ ਟਰੀਟਮੈਂਟ ਕੀਤਾ ਜਾ ਰਿਹਾ ਵਾ, ਜਦੋਂ ਐਮਰਜੈਂਸੀ ਕੋਈ ਪੇਸ਼ੈਂਟ ਹੁੰਦਾ ਵਾ ਤਾਂ ਉਹਦੇ ਲਈ ਵੀ ਜਿਹੜੇ ਪ੍ਰਬੰਧ ਇਹਨਾਂ ਵੱਲੋਂ ਬਹੁਤ ਵਧੀਆ ਕੀਤੇ ਗਏ ਨੇ ਜੀ। ਸੋ ਇੱਥੇ ਬੀ ਪੀ ਵਗੈਰਾ ਚੈੱਕ ਕੀਤਾ ਜਾ ਰਿਹਾ ਵਾ, ਯਾਨੀ ਕਿ ਫਸਟ ਏਡ ਜਿਹੜੀ ਇੱਥੇ ਦਿੱਤੀ ਜਾ ਰਹੀ ਹੈ। ਸੋ ਇਸ ਤੋਂ ਬਾਅਦ ਡਾਕਟਰ ਸਾਹਿਬ ਚੈੱਕ ਕਰਨਗੇ ਔਰ ਜ਼ਰੂਰਤ ਪਈ ਜਿਸ ਹਿਸਾਬ ਨਾਲ ਜੇ ਐਡਮਿਟ ਕਰਨ ਦੀ ਲੋੜ ਪਈ ਤਾਂ ਐਡਮਿਟ ਕੀਤਾ ਜਾਏਗਾ, ਅਦਰਵਾਈਜ਼ ਜੇਕਰ ਇੱਦਾਂ ਹੀ ਜ਼ਰੂਰਤ ਪਈ ਤਾਂ ਛੁੱਟੀ ਵੀ ਦਿੱਤੀ ਜਾਏਗੀ ਫਸਟ ਏਡ। ਸੋ ਇਹ ਪੁਰਾਣੇ ਹਸਪਤਾਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਦੇਖੋ, ਬੈਨੀਫਿਟ ਤਾਂ ਹੈਗੇ ਆ ਜੀ ਕਿਤੇ ਨਾ ਕਿਤੇ ਗੁਰਦਾਸਪੁਰੀਆਂ ਨੂੰ ਇੱਕ ਵੱਡਾ ਫਾਇਦਾ ਜਿਹੜਾ ਮਿਲਿਆ ਵਾ ਜੀ। ਸੋ ਐਮਰਜੈਂਸੀ ਵਾਰਡ 'ਚ ਆ ਜੀ, ਐਮਰਜੈਂਸੀ ਜਿਹੜੇ ਡਾਕਟਰ ਬੈਠੇ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਔਰ ਲੱਭ ਲਗ ਜਿਹੜੇ ਤਕਰੀਬਨ ਅਸੀਂ ਦੇਖ ਰਹੇ ਹਾਂ, ਬਹੁਤ ਜ਼ਿਆਦਾ ਬੈਨੀਫਿਟ ਜਿਹੜੇ ਆ ਜੀ ਗੁਰਦਾਸਪੁਰੀਆਂ ਨੂੰ ਮਿਲੇ ਨੇ। ਮੈਡਮ ਨਮਸਕਾਰ ਜੀ।
ਨਮਸਕਾਰ ਜੀ।
ਮੈਡਮ ਬੈਠੋ, ਐਮਰਜੈਂਸੀ ਦੇ ਵਿੱਚ ਕਿਹੜੀ ਕਿਹੜੀ ਜਿਹੜੀ ਫੈਸਿਲਿਟੀ ਦਿੱਤੀ ਜਾ ਰਹੀ ਹੈ?
ਇੱਥੇ ਬੀ ਪੀ ਸ਼ੂਗਰ ਦੇ ਮਰੀਜ਼ਾਂ ਦਾ ਇਲਾਜ ਹੁੰਦਾ ਹੈ, ਕੁੱਤੇ ਕੱਟੇ ਦੇ ਜਿਹੜੇ ਆਉਂਦੇ ਨੇ ਪੇਸ਼ੈਂਟ, ਉਹਨਾਂ ਦਾ ਵੀ ਇਲਾਜ ਹੁੰਦਾ ਹੈ। ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਹੋ ਗਈ, ਜਿਵੇਂ ਰੋਡ ਸਾਈਡ ਐਕਸੀਡੈਂਟ ਹੋ ਗਿਆ, ਉਹਨਾਂ ਦਾ ਵੀ ਇਲਾਜ ਹੁੰਦਾ ਹੈ।
ਹੂੰ
ਸਾਡੇ ਕੋਲ ਸਾਰੇ ਤਰ੍ਹਾਂ ਦੇ ਸਪੈਸ਼ਲਿਸਟ ਅਵੇਲੇਬਲ ਹੈਗੇ ਨੇ, ਜਿਵੇਂ ਔਰਥੋ ਦੇ, ਪੀਡੀਆਟ੍ਰਿਕਸ ਦੇ, ਮੈਡੀਸਿਨ ਦੇ ਵੀ ਆਉਂਦੇ ਨੇ, ਸਰਜਰੀ ਦੇ ਵੀ ਆਉਂਦੇ ਨੇ।
ਹੂੰ ਹੂੰ
ਅਤੇ ਅਸੀਂ ਮਤਲਬ ਕੋਸ਼ਿਸ਼ ਕਰਦੇ ਹਾਂ ਕਿ ਹਰ ਪੇਸ਼ੈਂਟ ਦੀ ਇਲਾਜ ਕਰੀਏ ਅਤੇ ਜੇ ਕੋਈ ਲੱਗੇ ਜ਼ਿਆਦਾ ਤਾਂ ਫਿਰ ਉਹਨੂੰ ਰੈਫਰ ਵੀ ਕਰਨਾ ਪੈ ਸਕਦਾ।
ਬਿਲਕੁਲ ਜੀ,
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਮੈਡਮ, ਸ਼ਹਿਰ ਵਾਸੀਆਂ ਨੂੰ ਕਿਤੇ ਨਾ ਕਿਤੇ ਫਾਇਦਾ ਮਿਲਿਆ ਇਸ ਹਸਪੀਟਲ ਦਾ ਜੀ?
ਹਾਂਜੀ ਹਾਂਜੀ ਬਹੁਤ ਪੇਸ਼ੈਂਟ ਤਾਂ ਬਹੁਤ ਜ਼ਿਆਦਾ ਤਾਰੀਫ ਕਰਦੇ ਨੇ ਕਿ ਇਹ ਸ਼੍ਰੀ ਰਮਨ ਬਹਿਲ ਜੀ ਦਾ ਬਹੁਤ ਵਧੀਆ ਉਪਰਾਲਾ ਹੈਗਾ ਵਾ ਕਿ ਮਤਲਬ ਸਾਨੂੰ ਬੱਬਰੀ ਜਾਣਾ ਪੈਂਦਾ ਸੀ, ਹੁਣ ਸਾਨੂੰ ਲਾਗੇ ਸਾਰੀ ਫੈਸਿਲਿਟੀ ਮਿਲ ਜਾਂਦੀ ਹੈ।
ਜੀ।
ਚਲੋ ਜਿਹੜੇ ਮਤਲਬ ਛੋਟੇ ਕਾਫੀ ਜਿਹੜੇ ਬਜ਼ੁਰਗ ਹੁੰਦੇ ਨੇ, ਉਹਨਾਂ ਨੂੰ ਜਾਣਾ ਔਖਾ ਲੱਗਦਾ ਸੀ ਉੱਥੇ, ਅਤੇ ਉਹ ਇੱਥੇ ਆ ਕੇ ਕਾਫੀ ਖੁਸ਼ ਨੇ।
ਹੂੰ ਹੂੰ ਨਾਲੇ ਦੇਖੋ ਮੈਡਮ, ਵੱਡੀ ਗੱਲ ਵੀ ਫਸਟ ਏਡ ਮਿਲ ਜਾਣੀ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ ਜੀ।
ਹਾਂਜੀ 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 ਟਾਈਮਲੀ ਮਿਲ ਜਾਂਦੀ ਹੈ।
ਮਿਲ ਜਾਂਦੀ। ਅਸੀਂ ਦੇਖਿਆ ਸੀ ਵੀ ਕੁਝ ਪੇਸ਼ੈਂਟ ਜਿਹੜੇ ਨਾ ਐਮਰਜੈਂਸੀ ਪੇਸ਼ੈਂਟ ਹੁੰਦੇ ਸੀ, ਕਈ ਡੈਥ ਕੇਸ ਵੀ ਹੋ ਜਾਂਦਾ ਸੀ, ਦੂਰ ਜਾਣ ਕਰਕੇ ਰਸਤੇ 'ਚ ਪ੍ਰੋਬਲਮ ਆ ਜਾਂਦੀ ਸੀ।
ਹਾਂਜੀ ਹਾਂਜੀ। ਹਾਂਜੀ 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 ਨਹੀਂ ਹਾਂਜੀ ਹਾਂਜੀ ਇੱਥੇ ਡਿਲੀਵਰੀਜ਼ ਵੀ ਹੋ ਜਾਂਦੀਆਂ ਨੇ, ਨੋਰਮਲ ਡਿਲੀਵਰੀ ਵੀ ਸਟਾਰਟ ਹੋ ਗਈ ਹੋਈ ਹੈ ਇੱਥੇ।
ਅੱਛਾ ਜੀ, ਉਹ ਵੀ ਇੱਕ ਵੱਡਾ ਫਾਇਦਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਐਮਰਜੈਂਸੀ 'ਚ ਹਾਂਜੀ।
ਮੈਡਮ, ਕੀ ਕਹੋਗੇ ਗੁਰਦਾਸਪੁਰੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ, ਕੀ ਮੈਸੇਜ ਦਿਓਗੇ?
ਮੈਂ ਇਹੀ ਕਹਾਂਗੀ ਕਿ ਹੁਣ ਇਹ ਪੁਰਾਣਾ ਹੋਸਪਿਟਲ ਸਾਡਾ ਸ਼ੁਰੂ ਹੋ ਚੁੱਕਾ ਹੈ ਅਤੇ ਲੋਕ ਵੀ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਉਣ ਅਤੇ
ਮੈਡਮ, ਜਿਹੜੀ ਸਰਵਿਸ ਆ, ਜਿਸ ਤਰ੍ਹਾਂ ਤੁਸੀਂ ਨਾਈਟ 'ਤੇ ਵੀ ਇੱਥੇ ਡਾਕਟਰ ਮੌਜੂਦ ਹੁੰਦੇ?
ਹਾਂਜੀ ਹਾਂਜੀ ਸਵੇਰੇ ਜਿਵੇਂ ਅੱਠ ਅੱਠ ਤੋਂ ਦੋ ਮੋਰਨਿੰਗ, ਦੋ ਤੋਂ ਅੱਠ ਈਵਨਿੰਗ ਅਤੇ ਅੱਠ ਤੋਂ ਅੱਠ।
ਓ ਪੀ ਡੀ ਜਿਹੜੀ?
ਹਾਂਜੀ, ਐਮਰਜੈਂਸੀ ਸਾਡੀ ਨਾ ਈਵਨਿੰਗ ਨਾਈਟ ਦੀ ਹੁੰਦੀ ਹੈ। ਹਾਂਜੀ, ਸਵੇਰੇ ਮੋਰਨਿੰਗ 'ਚ ਓ ਪੀ ਡੀ ਪਲੱਸ ਐਮਰਜੈਂਸੀ।
ਓਕੇ,
ਹਾਂਜੀ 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 ਟਵੰਟੀ ਫੋਰ ਇੰਟੂ ਸੈਵਨ ਤੁਹਾਨੂੰ ਡਾਕਟਰ ਮਿਲਣਗੇ, ਸਟਾਫ ਹੈ ਨਾ ਪੂਰਾ ਮਿਲੇਗਾ।
ਮਤਲਬ ਵੀ ਚੌਵੀ ਘੰਟੇ ਡਾਕਟਰ ਮਿਲਦੇ। ਮਤਲਬ ਵੀ ਬਹਿਲ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ ਸੀ, ਕਿਤੇ ਨਾ ਕਿਤੇ ਉਹਦਾ ਫਾਇਦਾ ਹੋਇਆ ਲੋਕਾਂ ਨੂੰ ਜੀ, ਅਸੀਂ ਕਹਿ ਸਕਦੇ
ਹਾਂਜੀ ਹਾਂਜੀ ਲੋਕ ਤਾਂ ਆ ਕੇ ਬਹੁਤ ਤਾਰੀਫ ਕਰਦੇ ਨੇ, ਸਾਨੂੰ ਵੀ ਕਹਿੰਦੇ ਨੇ ਕਿ ਵਧੀਆ ਹੋ ਗਿਆ ਇਹ ਸਾਰਾ ਕੁਛ।
ਜੀ। ਜੀ, ਕਿੰਨੇ ਡਾਕਟਰ ਮੈਡਮ ਇੱਥੇ ਬੈਠਦੇ ਆ?
ਹਾਂਜੀ ਹਾਂਜੀ। ਡਾਕਟਰ ਸਾਡੇ ਕੋਲ ਉਹੀ ਚਾਰ ਸਪੈਸ਼ਲਿਸਟ ਨੇ ਹੈ ਨਾ, ਜਿਵੇਂ ਔਰਥੋ ਦੇ, ਸਰਜਰੀ, ਮੈਡੀਸਿਨ, ਪੀਡੀਆਟ੍ਰੀਸ਼ਨ ਵੀ ਆਉਂਦੇ ਨੇ ਅਤੇ ਗਾਇਨੀਕੋਲੋਜਿਸਟ ਵੀ, ਪੰਜ ਹੋ ਜਾਂਦੇ।
ਹੂੰ ਹੂੰ ਤਕਰੀਬਨ ਮਤਲਬ ਵੀ ਹੈਗੇ ਜੀ।
ਹਾਂਜੀ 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 ਇਹ ਤਾਂ ਹੈਗੇ ਨੇ।
ਕੋਈ ਕਮੀ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਕਿਸੇ ਨੂੰ ਕੋਈ?
ਫਿਲਹਾਲ ਤਾਂ ਠੀਕ ਹੀ ਚੱਲ ਰਿਹਾ।
ਠੀਕ ਹੈ ਜੀ।
ਹਾਂਜੀ, ਸੈਟਿਸਫਾਈਡ ਹੀ ਨੇ ਪੇਸ਼ੈਂਟ, ਬਾਕੀ ਠੀਕ ਹੀ ਹੈ ਸਾਰਾ ਕੁਛ।
ਹੂੰ ਮੈਡਮ, ਕੋਈ ਜੇ ਸੁਰੱਖਿਆ ਦੀ ਗੱਲ ਕਰੀਏ ਤਾਂ ਵਿਭਾਗ ਵੱਲੋਂ, ਪੁਲਿਸ ਵਿਭਾਗ ਵੱਲੋਂ ਕੋਈ ਮੁਲਾਜ਼ਮ ਇੱਥੇ ਤੈਨਾਤ ਕੀਤੇ ਗਏ ਆ ਜਾਂ ਕੋਈ ਸੁਰੱਖਿਆ ਦੇ ਕੋਈ ਪ੍ਰਬੰਧ ਹੈਗੇ ਆ ਜੀ?
ਹਾਂਜੀ। ਫਿਲਹਾਲ ਉਹਦੇ ਵਿੱਚ ਥੋੜ੍ਹਾ ਜਿਹਾ ਲੱਗ ਰਿਹਾ ਕਿ ਮੁਲਾਜ਼ਮ, ਹਾਂਜੀ ਹਾਂਜੀ ਮੁਲਾਜ਼ਮ ਦੀ ਜ਼ਰੂਰਤ ਹੈਗੀ ਹੈ ਈਵਨਿੰਗ ਨਾਈਟ 'ਚ, ਨਾਈਟ 'ਚ ਜ਼ਿਆਦਾ ਹੈ ਨਾ ਨਸ਼ੇੜੀ ਵੀ ਆਉਂਦੇ ਨੇ ਨਾ ਦਵਾਈ ਲੈਣ ਉੱਥੇ ਉਹ।
ਜ਼ਰੂਰਤ ਹੈ ਕੋਈ? ਬਿਲਕੁਲ ਬਿਲਕੁਲ, ਮਤਲਬ ਵੀ ਇੱਕ ਦੋ ਕਰਮਚਾਰੀ ਹੋਣ ਤਾਂ ਠੀਕ ਹੈ ਨਾ?
ਹਾਂਜੀ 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 ਸਿਕਿਉਰਿਟੀ ਦਾ ਥੋੜ੍ਹਾ ਜਿਹਾ ਲੱਗਦਾ, ਬਾਕੀ ਤਾਂ ਠੀਕ ਹੀ ਹੈ, ਫਿਲਹਾਲ ਤਾਂ ਠੀਕ ਹੀ ਚੱਲ ਰਿਹਾ ਵੈਸੇ।
ਕੁੱਲ ਮਿਲਾ ਕੇ ਠੀਕ ਹੈ ਜੀ।
ਹਾਂਜੀ ਹਾਂਜੀ ਕੁੱਲ ਮਿਲਾ ਕੇ ਠੀਕ ਹੈ। ਹਾਂਜੀ, ਓਕੇ ਜੀ, ਓਕੇ।
ਠੀਕ ਹੈ ਮੈਡਮ, ਧੰਨਵਾਦ ਜੀ। ਸੋ ਦੇਖੋ, ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਸੀ ਜੀ। ਤਕਰੀਬਨ ਦੇਖੋ ਜਿਹੜੇ ਆ ਜੀ ਕਿਆ ਦੱਸ ਰਹੇ ਨੇ ਮੈਡਮ ਕਿ ਬਹੁਤ ਵਧੀਆ ਜਿਹੜਾ ਵਾ ਜੀ ਉਪਰਾਲਾ ਕੀਤਾ ਗਿਆ ਬਹਿਲ ਸਾਹਿਬ ਵੱਲੋਂ। ਔਰ ਜਿਹੜੀ ਪ੍ਰੋਬਲਮ ਇੱਕ ਹੈਗੀ ਹੈ ਜੀ ਵੀ ਇੱਥੇ ਗਾਰਡ ਜਿਹੜੇ ਜ਼ਰੂਰੀ ਆ ਜੀ, ਪੁਲਿਸ ਮੁਲਾਜ਼ਮ ਜਿਹੜੇ ਆ, ਕਰਮਚਾਰੀ ਜਿਹੜੇ ਉਹ ਜ਼ਰੂਰੀ ਆ, ਉਹਨਾਂ ਦੀ ਜ਼ਰੂਰਤ ਜਿਹੜੀ ਥੋੜ੍ਹੀ ਕਮੀ ਲੱਗਦੀ ਹੈ, ਉਹ ਵੀ ਸਮੇਂ ਦੇ ਮੁਤਾਬਕ ਅਸੀਂ ਉਮੀਦ ਕਰਾਂਗੇ ਵੀ ਉਹਨਾਂ ਦਾ ਵੀ ਪ੍ਰਬੰਧ ਜਿਹੜਾ ਕਰ ਦਿੱਤਾ ਜਾਏਗਾ ਜੀ। ਹੁਣ ਅਸੀਂ ਇੱਥੇ ਪੇਸ਼ੈਂਟ ਆਏ ਦੇ ਆ ਜੀ, ਜਿਹੜੇ ਆਪਣਾ ਆਪਣਾ ਚੈੱਕਅਪ ਕਰਾ ਰਹੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬ੍ਰਦਰ,
ਸਿਰ ਤੇ ਮੰਮਾ ਦੇ ਸੱਟ ਲੱਗੀ ਹੈ। ਉਹ ਜੀ ਬੈਠੇ ਖਲੋਤੇ ਮਗਰ ਉਹ ਵੇਖਿਓ।
ਕੀ ਇਹ ਕੀ
ਇਹ ਬਸ ਭਾਜੀ ਰਾਹ 'ਚ ਆਂਡੇ ਸੀ ਤੋ ਪਤਾ ਨਹੀਂ ਲੱਗਾ, ਕੋਈ ਚੀਜ਼ ਆ ਗਈ ਅੱਗੇ ਤੋਂ ਸੈਟਲ ਸੱਟ ਲੱਗ।
ਹੂੰ ਐਕਸੀਡੈਂਟ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਕਿੱਥੇ ਹੋਇਆ, ਕਿੱਥੇ ਕੁ ਭਾਜੀ?
ਆ ਮੋ ਬਾਈ ਬਾਈਪਾਸ 'ਤੇ, ਡੇਰਾ ਬਾਬਾ ਨਾਨਕ ਰੋਡ 'ਤੇ।
ਬਾਈਪਾਸ। ਪਰ ਫਸਟ ਏਡ ਤੁਹਾਨੂੰ ਇੱਥੇ ਮਿਲੀ, ਠੀਕ ਮਿਲੀ ਹੈ ਜੀ?
ਹਾਂਜੀ ਹਾਂਜੀ ਸਰ, ਹਾਂਜੀ।
ਕੋਈ ਦਿੱਕਤ ਨਹੀਂ ਆਈ ਭਾਜੀ?
ਨਹੀਂ ਸਰ, ਨਹੀਂ।
ਇਹ ਜਿਹੜਾ ਉਪਰ- ਉਪਰਾਲਾ ਕੀਤਾ ਗਿਆ ਵਾ, ਜਿਹੜਾ ਖੋਲ੍ਹਿਆ ਗਿਆ ਦੁਬਾਰਾ ਪੁਰਾਣਾ ਹਸਪਤਾਲ ਭਾਜੀ, ਇਹਦਾ ਕਿਤੇ ਨਾ ਕਿਤੇ ਫਾਇਦਾ ਮਿਲ ਰਿਹਾ ਲੋਕਾਂ ਨੂੰ, ਕਿਉਂਕਿ ਅੱਗੇ ਬੱਬਰੀ ਜਾਣਾ ਪੈਂਦਾ ਸੀ, ਹੈ ਨਾ ਜੀ?
ਹਾਂਜੀ ਸਰ, ਹਾਂਜੀ, ਠੀਕ ਹੈ। ਹਾਂਜੀ ਸਰ, ਹਾਂਜੀ।
ਇੱਥੇ ਲਾਗੇ ਹੁਣ ਜਿਹੜਾ ਕੋਈ ਬੈਨੀਫਿਟ ਤਾਂ ਮਿਲਦਾ ਪਿਆ ਵਾ।
ਹਾਂਜੀ ਸਰ, ਹਾਂਜੀ।
ਤੇ ਤੁਹਾਨੂੰ ਇੰਤਜ਼ਾਮ ਕਿੱਦਾਂ ਦੇ ਲੱਗੇ ਇਹਨਾਂ ਦੇ?
ਬਹੁਤ ਵਧੀਆ ਸਰ, ਹਾਂਜੀ।
ਵਧੀਆ ਲੱਗੇ ਜੀ। ਸੋ ਦੇਖੋ, ਸੰਤੁਸ਼ਟ ਨੇ ਕਿਤੇ ਨਾ ਕਿਤੇ, ਤਕਰੀਬਨ ਜਿਹੜੇ ਆ ਜੀ ਸੰਤੁਸ਼ਟੀ ਜਿਹੜੀ ਲੋਕੀ ਜਤਾ ਰਹੇ ਨੇ। ਸੋ ਮੈਡਮ ਨਾਲ ਗੱਲ, ਮੈਡਮ ਚੌਵੀ ਘੰਟੇ ਸਰਵਿਸ ਡਾਕਟਰਾਂ ਦੀ?
ਹਾਂਜੀ ਹਾਂਜੀ, ਟਵੰਟੀ ਫੋਰ ਇੰਟੂ ਹਾਂਜੀ।
ਟਵੰਟੀ ਫੋਰ ਆਵਰ। ਕਿੰਨੇ ਡਾਕਟਰ ਇੱਥੇ ਪੈਂਦੇ ਟੋਟਲ ਜੀ?
ਇੱਥੇ ਦਸ ਸਾਰੇ, ਮਤਲਬ ਜਿੰਨੇ ਪੀਡੀਆਟ੍ਰਿਕ ਸਾਰੇ, ਹਾਂਜੀ, ਜਿੰਨੇ ਟੋਟਲ ਡਾਕਟਰ, ਹਾਂਜੀ, ਬੈਠਦੇ ਆ ਸਾਰੇ।
ਸਾਰੇ ਟੋਟਲ ਕੁੱਲ ਦਸ ਡਾਕਟਰਾਂ ਦੀ। ਬੜੀ ਵਧੀਆ ਗੱਲ ਹੈ ਜੀ। ਸੋ ਦਸ ਡਾਕਟਰਾਂ ਦਾ ਇੱਥੇ ਇੰਤਜ਼ਾਮ ਆ ਜੀ, ਯਾਨੀ ਕਿ ਜਿੰਨੇ ਵੀ ਤਕਰੀਬਨ ਦੱਸ ਰਹੇ, ਟੋਟਲ ਜਿਹੜੀ ਗਿਣਤੀ ਕੀਤੀ ਜਾ ਰਹੀ, ਉਹ ਮੈਡਮ ਸ਼ਿਫਟ ਵਾਈਜ਼ ਹੋਣਗੇ ਨਾ?
ਹਾਂਜੀ, ਸ਼ਿਫਟਾਂ ਵਿੱਚ ਹੁੰਦੇ ਆ ਡਿਊਟੀ, ਹਾਂਜੀ, ਸ਼ਿਫਟ ਵਾਈਜ਼।
ਸ਼ਿਫਟ ਵਾਈਜ਼ ਹੁੰਦੇ ਆ। ਤੇ ਨਾਈਟ ਤੇ ਕਿੰਨੇ ਹੁੰਦੇ ਡਾਕਟਰ?
ਨਾਈਟ 'ਤੇ ਔਨ ਕਾਲ ਨਾਈਟ 'ਤੇ ਰਹਿੰਦੇ ਆ ਡਾਕਟਰ, ਇੱਕ ਡਾਕਟਰ, ਹਾਂਜੀ, ਨਾਲ, ਹਾਂਜੀ, ਕਲਾਸ ਫੋਰ ਸਟਾਫ ਸਾਰੇ।
ਓਕੇ, ਜਦੋਂ ਜ਼ਰੂਰਤ ਪੈਂਦੀ ਮੌਕੇ 'ਤੇ ਹਾਜ਼ਰ ਹੋ। ਸਟਾਫ ਵੀ ਸਾਰਾ ਹੁੰਦਾ ਜੀ, ਮਤਲਬ ਵੀ ਐਮਰਜੈਂਸੀ ਜੋ ਪੂਰੀ ਟੀਮ ਹੁੰਦੀ ਹੈ ਜੀ।
ਹਾਂਜੀ ਹਾਂਜੀ, ਟੋਟਲੀ ਸਾਰੇ ਜਾਣੇ ਹੁੰਦੇ, ਪੂਰੀ ਟੀਮ ਹੁੰਦੀ ਹੈ ਜੀ, ਪੂਰੀ ਟੀਮ ਆਪਣੀ ਹੁੰਦੀ ਹੈ ਜੀ।
ਲੋਕ ਮੈਂ ਦੇਖ ਰਿਹਾ ਤਕਰੀਬਨ ਸੰਤੁਸ਼ਟ ਨਜ਼ਰ ਆ ਰਹੇ ਆ,
ਹਾਂਜੀ ਹਾਂਜੀ, ਨਾਈਟ 'ਤੇ ਪੂਰੀ ਮਿਲਦੀਆਂ ਨੇ ਸਹੂਲਤਾਂ ਮਿਲਦੀਆਂ ਫਿਰ ਹਾਂਜੀ।
ਸਹੂਲਤਾਂ ਮਿਲਦੀਆਂ ਪਈਆਂ। ਸੋ ਦੇਖੋ, ਇਸ ਪ੍ਰਾਈਵੇਟ ਹਸਪਤਾਲ ਵਿੱਚ ਸਾਰੀਆਂ ਸਹੂਲਤਾਂ ਮਿਲਦੀਆਂ ਪਈਆਂ ਜੀ। ਸੋ ਤਕਰੀਬਨ ਅਸੀਂ ਦੇਖਿਆ ਕਿ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਿਹੜਾ ਵਾ ਜੀ ਇੱਦਾਂ ਦੀਆਂ ਸਹੂਲਤਾਂ ਮਿਲਦੀਆਂ ਵਾ ਜਿਹੜੀਆਂ ਸਰਕਾਰੀ 'ਚ ਅੱਜ ਮਿਲਦੀਆਂ ਪਈਆਂ ਵਾ। ਸੋ ਤੁਹਾਨੂੰ ਲੈਬ 'ਚ ਲੈ ਕੇ ਚੱਲਦੇ ਹਾਂ ਜੀ, ਲੈਬ ਦੇ ਵੀ ਤੁਹਾਨੂੰ ਰੂਬਰੂ ਕਰਦੇ ਹਾਂ, ਦੇਖਦੇ ਹਾਂ ਕਿੱਦਾਂ ਦੇ ਇੰਤਜ਼ਾਮ ਇੱਥੇ ਵੀ ਕੀਤੇ ਗਏ ਨੇ। ਸੋ ਹੁਣ ਤੱਕ ਤਾਂ ਅਸੀਂ ਜਿੰਨਾ ਵੀ ਸਰਵੇ ਕੀਤਾ ਵਾ ਹਸਪੀਟਲ ਦਾ, ਤਕਰੀਬਨ ਲੋਕਾਂ ਨੇ ਸੰਤੁਸ਼ਟੀ ਜਤਾਈ ਹੈ ਔਰ ਲੋਕ ਜਿਹੜੇ ਜੀ ਖੁਸ਼ ਨੇ ਇਸ ਹਸਪੀਟਲ ਦੇ ਪ੍ਰਬੰਧਾਂ ਤੋਂ। ਸੋ ਭਾਜੀ ਤੁਸੀਂ, ਤੁਹਾਡੀ ਤੇ ਡਿਊਟੀ, ਅੱਛਾ, ਕਿਸ ਤਰੀਕੇ ਨਾਲ ਤੁਸੀਂ ਇੱਥੇ ਆਪਣਾ ਜਿਹੜਾ ਟੈਸਟ ਵਗੈਰਾ ਕਰਦੇ ਹੋ ਔਰ ਇਹਦਾ ਰੇਟਸ ਵਗੈਰਾ ਵੀ ਦੱਸ ਦਿਓ ਸਾਨੂੰ, ਫ੍ਰੀ ਹੋਵੇ?
ਹਾਂਜੀ ਸਰ। ਸਰ, ਜਿਹੜੇ ਟੈਸਟ ਆ ਪੰਜਾਬ ਸਰਕਾਰ ਵੱਲੋਂ ਜਿਹੜੇ ਜਿੰਨੇ ਵੀ ਬਲੱਡ ਟੈਸਟ ਨੇ, ਉਹ ਫ੍ਰੀ ਆਫ ਕੋਸਟ ਨੇ ਜੀ।
ਓਕੇ।
ਪ੍ਰੈਗਨੈਂਟ ਲੇਡੀ ਹੋਵੇ, ਜਨਰਲ ਪੇਸ਼ੈਂਟ ਹੋਵੇ, ਕੋਈ ਵੀ ਹੈ, ਜਿਹੜੇ ਬਲੱਡ ਟੈਸਟ ਆ ਜਿਹੜੇ ਲੈਬ ਵਿੱਚ, ਉਹ ਸਾਰੇ ਫ੍ਰੀ ਆਫ ਕੋਸਟ ਨੇ।
ਹੂੰ ਮਤਲਬ ਕੋਈ ਚਾਰਜ ਨਹੀਂ ਹੁੰਦਾ, ਫ੍ਰੀ ਆਫ ਕਾਸਟ ਹੁੰਦਾ।
ਕੋਈ ਚਾਰਜ ਨਹੀਂ ਇਹਦਾ ਜੀ। ਹਾਂਜੀ, ਫ੍ਰੀ ਆਫ ਕੋਸਟ।
ਕਿੰਨੇ ਤਰ੍ਹਾਂ ਦੇ ਟੈਸਟ ਜਿਹੜੇ ਤੁਸੀਂ ਕਰਦੇ ਹੋ?
ਟੈਸਟ ਜਿਹੜੇ ਸੀ ਐਸ ਸੀ ਦੇ ਲੈਵਲ 'ਤੇ ਜਿੰਨੇ ਵੀ ਅਵੇਲੇਬਲ ਟੈਸਟ ਸਾਰੇ ਅਵੇਲੇਬਲ ਨੇ ਇੱਥੇ।
ਹੂੰ ਆਮ ਜੇ ਅਸੀਂ ਮਾਰਕੀਟ ਤੋਂ ਕਰਾਈਏ ਤਾਂ ਬਹੁਤ ਰੇਟ ਜ਼ਿਆਦਾ ਨਾ, ਔਖਾ ਹੋ ਜਾਂਦਾ, ਮਾੜੇ ਬੰਦੇ ਵਾਸਤੇ ਔਖਾ ਹੋ ਜਾਂਦਾ ਜੀ।
ਹਾਂਜੀ। ਹਾਂਜੀ
ਕਿਤੇ ਨਾ ਕਿਤੇ ਇਹ ਫਾਇਦਾ ਜਿਹੜਾ ਲੋਕਾਂ ਨੂੰ ਮਿਲ ਰਿਹਾ ਇਹਦਾ।
ਹਾਂਜੀ, ਕਾਫੀ ਬੈਨੀਫਿਟ, ਕਾਫੀ ਪੇਸ਼ੈਂਟ ਆ ਰਹੇ daily patient, day by day patient ਵੱਧ ਹੀ ਰਹੇ ਆ, ਕਿਉਂਕਿ ਡਾਕਟਰ ਵੀ ਅੱਗੇ ਪਹਿਲੇ ਡਾਕਟਰ ਘੱਟ ਸੀਗੇ, ਹੁਣ ਡਾਕਟਰ ਵੀ ਪੂਰੇ ਹੋ ਗਏ ਸਾਰੇ, ਸਪੈਸ਼ਲਿਸਟ ਬੈਠ ਰਹੇ ਨੇ, ਉਹਨਾਂ ਦਾ ਕਰਕੇ ਪੇਸ਼ੈਂਟ ਵੀ ਵੱਧ ਰਿਹਾ ਡੇ ਬਾਈ ਡੇ, ਪੇਸ਼ੈਂਟ ਦੇ ਜਿਹੜਾ ਵੱਧ ਰਿਹਾ ਕਾਊਂਟ ਜੀ।
ਹੂੰ ਹੂੰ ਮੈਡੀਸਨ ਦੇ ਸਟੋਰ ਇੱਥੇ ਕਿੰਨੇ ਭਾਜੀ?
ਇੱਥੇ ਮੈਡੀਸਿਨ ਦੇ ਸਟੋਰ ਹੈ ਇੱਕ ਜੀ ਸਰਕਾਰੀ ਫਾਰਮੇਸੀ ਹੈ ਜਿੱਥੇ ਫ੍ਰੀ ਆਫ ਕੋਸਟ ਮੈਡੀਸਿਨ ਨੇ, ਇੱਕ ਜਨ ਔਸ਼ਧੀ ਹੈ ਜਿਹੜੀ ਉਹ ਡੀ ਸੀ ਰੇਟ 'ਤੇ ਜਿਹੜੇ ਅਵੇਲੇਬਲ ਨੇ, ਘੱਟ ਰੇਟ 'ਤੇ ਜਿਹੜੀਆਂ ਮੈਡੀਸਿਨ ਸਾਰੀਆਂ ਅਵੇਲੇਬਲ ਨੇ ਉਹਦੇ।
ਬਹੁਤ ਘੱਟ ਰੇਟ 'ਤੇ ਨਾ ਉਹ, ਮਤਲਬ ਤਕਰੀਬਨ ਅਸੀਂ ਦੇਖੀਏ ਤਾਂ ਗੁਰਦਾਸਪੁਰ ਸਾਡੇ ਸ਼ਹਿਰ ਵਾਸੀ ਜਿਹੜੇ ਸੰਤੁਸ਼ਟ ਇੱਥੋਂ ਆ ਰਹੇ ਨਜ਼ਰ।
ਹਾਂਜੀ ਹਾਂਜੀ, ਕਾਫੀ ਉਹ। ਹਾਂਜੀ, ਕਾਫੀ ਹੱਦ ਤੱਕ ਸੰਤੁਸ਼ਟ ਨੇ।
ਇੱਕ ਚੀਜ਼ ਹੋਰ ਮੈਂ ਦੇਖੀ ਭਾਜੀ, ਇੱਦਾਂ ਦੇ ਪ੍ਰਬੰਧ ਜਿਹੜੇ ਨਾ ਪ੍ਰਾਈਵੇਟ ਹਸਪਤਾਲਾਂ 'ਚ ਹੁੰਦੇ ਆ, ਜਿਹੜੇ ਮੈਂ ਦੇਖ ਰਿਹਾ ਵੀ ਤੁਹਾਡੇ ਇਸ ਹਸਪੀਟਲ ਵਿੱਚ ਸਾਫ਼ ਸਫਾਈ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਕੁੱਲ ਮਿਲਾ ਕੇ ਮੇਰੇ ਹਿਸਾਬ ਨਾਲ ਤਾਂ ਮੈਨੂੰ ਵਧੀਆ ਲੱਗਾ ਭਾਜੀ ਇੱਥੇ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਨਵਾਂ ਬਹਿਲ ਸਾਹਿਬ ਦੀ ਕੋਸ਼ਿਸ਼ਾਂ ਸਦਕਾ ਇਹ ਬੜਾ ਵਧੀਆ ਉਪਰਾਲਾ ਹੋਇਆ ਅਤੇ ਕ ਕੰਮ ਜਿਹੜਾ ਬਹੁਤ ਵਧੀਆ ਹੋਇਆ ਅਤੇ ਉਹਦੇ ਕਰਕੇ ਫਿਰ ਸਾਫ਼ ਸਫਾਈ ਦਾ ਵੀ ਧਿਆਨ, ਨਵਾਂ ਬਿਲਡਿੰਗ ਤਿਆਰ ਹੋਣ ਕਰਕੇ ਸਾਫ਼ ਸਫਾਈ ਦਾ ਵਧੀਆ ਸਿਸਟਮ। ਹੋਰ ਇੱਕ ਕ੍ਰਿਸ਼ਨਾ ਦਾ ਬਹਿਲ ਸਾਹਿਬ ਹੁਣਾਂ ਨੇ ਕ੍ਰਿਸ਼ਨਾ ਦਾ ਸੈਂਟਰ, ਕ੍ਰਿਸ਼ਨਾ ਡਾਇਗਨੋਸਟਿਕ ਦਾ ਸੈਂਟਰ, ਉੱਥੇ ਘੱਟ ਰੇਟਾਂ ਇਹਨਾਂ ਕੋਲ ਟੈਸਟ ਸਾਡੇ ਕੋਲ ਅਵੇਲੇਬਲ ਨਹੀਂ ਹੈਗੇ, ਉਹ ਘੱਟ ਰੇਟਾਂ 'ਤੇ ਸਾਡੇ ਇੱਥੇ ਹੋ ਰਹੇ, ਉਹ ਵੀ ਕੁਲੈਕਸ਼ਨ ਸੈਂਟਰ ਖੁੱਲ੍ਹ ਗਿਆ ਉਹ ਵੀ।
ਹੂੰ ਉਹ ਵੀ ਹੋ ਰਹੇ ਆ, ਮਤਲਬ ਵੀ ਜਿਹੜੇ ਟੈਸਟ ਇੱਥੇ ਨਹੀਂ ਹੁੰਦੇ ਉਹ ਉੱਥੇ ਹੋ ਜਾਂਦੇ ਆ, ਹੈ ਨਾ?
ਹਾਂਜੀ, ਜਿੱਦਾਂ ਥਾਇਰਾਇਡ ਵਗੈਰਾ, ਇੱਦਾਂ ਕੋਈ ਹਾਈ ਪ੍ਰੋਫਾਈਲ ਟੈਸਟ ਜਿਹੜੇ ਹੁੰਦੇ ਆ, ਉਹ ਉਹ ਤੀਜੇ ਹਿੱਸਾ ਰੇਟ ਲੈ ਰਹੇ ਆ।
ਹੂੰ
ਜਿੱਦਾਂ ਥਾਇਰਾਇਡ ਵਗੈਰਾ ਬਾਹਰ ਮਾਰਕੀਟ ਕਾਫੀ ਰੇਟ ਆ, ਇੱਥੇ ਬਹੁਤ ਘੱਟ ਰੇਟ ਆ ਉਹਦਾ।
ਹੂੰ ਤੇ ਕੀ ਰੇਟ ਥਾਇਰਾਇਡ ਦਾ ਵੈਸੇ ਹੁੰਦਾ?
ਥਾਇਰਾਇਡ ਦਾ ਇੱਥੇ ਇੱਕ ਸੌ ਵੀਹ ਰੁਪਏ ਲੈ ਰਹੇ ਆ ਉਹ ਜੀ।
ਹੂੰ ਹੂੰ ਮਤਲਬ ਵੀ ਜਿਹੜੇ ਮਹਿੰਗੇ ਨੇ ਨਾ ਟੈਸਟ ਦੀ ਅਸੀਂ ਗੱਲ ਕਰ ਸਕਦੇ ਹਾਂ, ਬਹੁਤ ਜ਼ਿਆਦਾ ਕੋਸਟਲੀ ਹੁੰਦੇ ਆ, ਉਹ ਵੀ ਤੁਹਾਡੇ ਅੱਧੇ ਰੇਟ 'ਤੇ ਇੱਥੇ ਹੋ ਜਾਂਦੇ ਆ ਜੀ। ਕਿਤੇ ਨਾ ਕਿਤੇ ਫਾਇਦਾ ਤਾਂ ਹੈਗਾ ਵਾ ਜੀ, ਔਰ ਬੈਨੀਫਿਟ ਜਿਹੜਾ ਵਾ ਤਕਰੀਬਨ ਜਿਹੜਾ ਮਿਲਦਾ ਪਿਆ ਵਾ ਜੀ। ਸੋ ਤੁਸੀਂ ਬ੍ਰਦਰ ਇੱਥੇ ਡਿਊਟੀ 'ਤੇ, ਕਿੱਦਾਂ ਦਾ ਲ- ਪ੍ਰਬੰਧ ਹੈ ਤੁਹਾਡੇ ਇੱਥੇ?
ਹਾਂਜੀ ਹਾਂਜੀ। ਸਰ, ਬਹੁਤ ਵਧੀਆ ਪ੍ਰਬੰਧ ਹੈ ਜੀ।
ਵਧੀਆ ਜੀ।
ਹਾਂਜੀ ਹਾਂਜੀ।
ਅੱਛਾ, ਬਹਿਲ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ ਠੀਕ ਹੈ?
ਹਾਂ ਸਰ, ਬਹੁਤ ਵਧੀਆ ਕੀਤਾ ਜੀ।
ਵਧੀਆ ਕੀਤਾ ਨਾ।
ਹਾਂਜੀ ਹਾਂਜੀ।
ਸੋ ਦੇਖੋ, ਤਕਰੀਬਨ ਚੰਗਾ ਕੋਈ ਕਰਦਾ ਤਾਂ ਦੇਖੋ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਵਾ ਵੀ ਅਸੀਂ ਕਿਸੇ ਸਿਆਸਤਦਾਨ ਦੇ ਨਾਲ ਨਹੀਂ ਆ, ਪਰ ਜਦੋਂ ਕੋਈ ਚੰਗਾ ਕਰਦਾ ਤਾਂ ਉਹ ਦਿਖਾਉਣਾ ਸਾਡਾ ਫਰਜ਼ ਬਣਦਾ ਵਾ ਜੀ। ਸੋ ਇਹ ਬਹਿਲ ਸਾਹਿਬ ਨੇ ਜੇ ਉਪਰਾਲਾ ਕੀਤਾ ਵਾ ਤਾਂ ਬਹੁਤ ਵਧੀਆ ਵਾ ਜੀ। ਔਰ ਕੁੱਲ ਮਿਲਾ ਕੇ ਸਾਨੂੰ ਜਿਹੜਾ ਵਾ ਦੇਖੋ ਪ੍ਰਬੰਧ ਵੀ ਵਧੀਆ ਲੱਗੇ ਨੇ, ਇੰਤਜ਼ਾਮ ਇਹਨਾਂ ਵੱਲੋਂ ਵਧੀਆ ਸਾਰੇ ਨੇ ਜੀ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ ਜੀ। ਸੋ ਕੁੱਲ ਮਿਲਾ ਕੇ ਜਿਹੜਾ ਵਾ ਜੀ ਸਾਡੀ ਨਜ਼ਰ ਵਿੱਚ ਇਹ ਹੋਸਪਿਟਲ ਜਿਹੜਾ ਪਾਸ ਵਾ ਜੀ, ਔਰ ਇਹਦਾ ਫਾਇਦਾ ਜਿਹੜਾ ਵਾ ਗੁਰਦਾਸਪੁਰੀਆਂ ਨੂੰ ਮਿਲਦਾ ਪਿਆ ਜੀ। ਸੋ ਤਕਰੀਬਨ ਦੇਖੋ ਤੁਸੀਂ ਇੱਧਰ ਹੋਲਡ ਬੋ ਦਿਖਾਓ, ਉੱਪਰ ਝਾਤ ਮਾਰੋ ਕੈਮਰਾ, ਐਕਸਰੇ ਰੂਮ ਵਗੈਰਾ ਵੀ ਥੱਲੇ ਹੈ ਜੀ, ਨੀਚੇ ਵੀ ਦਿਖਾਓ। ਸੋ ਲੈਬ ਟੈਸਟ ਵਗੈਰਾ ਇਸ ਸਾਈਡ ਤੋਂ ਵੀ ਦਿਖਾਓ। ਸੋ ਇਹ ਸਾਰੇ ਜਿਹੜੇ ਪ੍ਰਬੰਧ ਹੈ ਜੀ ਇਸ ਹੋਸਪਿਟਲ ਦੇ ਵਿੱਚ ਨੇ। ਸੋ ਇੱਧਰ ਦੇਖੋ ਤੁਸੀਂ, ਉਹ ਮੈਡਮ ਆਏ ਨੇ। ਹੁਣ ਅਸਲ ਦੇ ਟਾਈਮ ਜਿਹੜਾ ਵਾ ਜੀ ਕੋਈ ਢਾਈ ਤੋਂ ਤਿੰਨ ਦਾ ਟਾਈਮ ਹੋ ਗਿਆ ਵਾ। ਸੋ ਡਾਕਟਰ ਜਿਹੜੇ ਆ ਜੀ, ਓ ਪੀ ਡੀ ਜਿਹੜੀ ਡਾਕਟਰ ਉਹ ਤਾਂ ਹੁਣ ਬੰਦ ਹੋ ਗਈ ਹੈ, ਪਰ ਉਹਦੇ ਬਾਵਜੂਦ ਵੀ ਜਿਹੜਾ ਪੇਸ਼ੈਂਟ ਹੁੰਦਾ ਜੀ ਉਹਦੇ ਵਾਸਤੇ ਜਿਹੜਾ ਵਾ ਇਹਦੇ ਕੋਲ ਇੰਤਜ਼ਾਮ ਕੀਤੇ ਗਏ ਨੇ, ਦੇਖ ਰੇਖ ਹੋ ਰਹੀ ਆ, ਬੀ ਪੀ ਚੈੱਕ ਕੀਤਾ ਜਾ ਰਿਹਾ ਵਾ। ਸੋ ਕੁੱਲ ਮਿਲਾ ਕੇ ਜਿਹੜਾ ਜੀ ਇਹਦਾ ਫਾਇਦਾ ਕਿਤੇ ਨਾ ਕਿਤੇ ਜਿਹੜਾ ਵਾ ਜੀ ਸਾਡੇ ਸ਼ਹਿਰ ਵਾਸੀਆਂ ਨੂੰ ਹੋਇਆ ਵਾ ਜੀ। ਸੋ ਭੈਣ ਜੀ ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਭੈਣ ਜੀ, ਕਿੱਥੋਂ ਆਏ ਤੁਸੀਂ?
ਅਸੀਂ ਡੇਰਾ ਬਾਬਾ ਨਾਨਕ ਤੋਂ।
ਕੀ ਪ੍ਰੋਬਲਮ ਆਈ ਕੋਈ ਜਾਂ ਕੀ ਗੱਲ ਹੋਈ?
ਹਾਂਜੀ ਜੀ, ਰਸਤੇ 'ਚ ਆਉਣੇ ਬੈਕ ਵੱਜ ਗਈ ਨਾ, ਤੇ ਉਹਦੇ ਕਰਕੇ ਡਿੱਗ ਗਏ।
ਅੱਛਾ, ਡਿੱਗੇ ਦੇ ਨਾਲ।
ਹਾਂਜੀ ਹਾਂਜੀ।
ਤੇ ਅੱਛਾ, ਕਿੱਦਾਂ ਦੇ ਪ੍ਰਬੰਧ ਇਹਨਾਂ ਨੇ ਕੀਤੇ ਆ ਜੀ ਇੱਥੇ?
ਬਹੁਤ ਵਧੀਆ ਲੱਗਾ ਸਾਨੂੰ।
ਵਧੀਆ ਪ੍ਰਬੰਧ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ।
ਇੱਦਾਂ ਦੇ ਪ੍ਰਬੰਧ ਮੈਂ ਦੇਖਿਆ ਪ੍ਰਾਈਵੇਟ ਹਸਪਤਾਲਾਂ 'ਚ ਹੁੰਦੇ ਆ ਨਾ, ਜਿਹੜਾ ਸਰਕਾਰੀ 'ਚ ਕਰਦੇ ਇਹਨਾਂ ਨੇ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਸਾਫ਼ ਸਫਾਈ ਵੀ ਠੀਕ ਹੈ ਜੀ।
ਹਾਂਜੀ ਹਾਂਜੀ, ਬੜਾ ਵਧੀਆ।
ਤੇ ਕਿੱਦਾਂ ਦੇ ਡੀਲ ਕਰਦੇ ਡਾਕਟਰ ਜਿਹੜੇ ਜੀ, ਵਧੀਆ ਤਰੀਕੇ ਨਾਲ ਤੁਹਾਡੇ ਨਾਲ?
ਹਾਂਜੀ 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 ਹਾਂਜੀ।
ਠੀਕ ਹੈ ਜੀ।
ਹਾਂਜੀ।
ਸੋ ਦੇਖੋ, ਕੁੱਲ ਮਿਲਾ ਕੇ ਜਿਹੜਾ ਵਾ ਜੀ ਹਰੇਕ ਬੰਦਾ ਤਾਰੀਫ ਕਰ ਰਿਹਾ ਵਾ ਔਰ ਪ੍ਰਬੰਧ ਅੱਛੇ ਨੇ, ਵਿਵਹਾਰ ਅੱਛਾ ਵਾ ਜੀ ਡਾਕਟਰਾਂ ਦਾ। ਇਹੀ ਚੀਜ਼ਾਂ ਹੁੰਦੀਆਂ ਜੀ ਆ ਜਾ ਕੇ ਕੁੱਲ। ਦੇਖੋ, ਹੋਰ ਤਾਂ ਕੁਛ ਨਹੀਂ, ਹੋਸਪਿਟਲ ਜਦੋਂ ਕੋਈ ਆਉਂਦਾ ਵਾ ਮੁਸੀਬਤ ਦਾ ਮਾਰਿਆ ਆਉਂਦਾ ਜੀ, ਔਰ ਉਹਦੇ ਕੋਲ ਇਹੀ ਹੁੰਦਾ ਵੀ ਅਗਰ ਡਾਕਟਰ ਜਿਹੜਾ ਉਹਨੂੰ ਰਿਸਪੋਂਸ ਚੰਗਾ ਦੇਣ, ਮਤਲਬ ਵੀ ਚੰਗਾ ਉਹਦੇ ਨਾਲ ਤਾਲਮੇਲ ਕਰਨ, ਔਰ ਇਹ ਸਾਰੀ ਚੀਜ਼ਾਂ ਜਿਹੜੀ ਇੱਥੇ ਦੇਖਣ ਨੂੰ ਮਿਲ ਰਹੀਆਂ ਵਾ ਜੀ। ਸੋ ਡਾਕਟਰਾਂ ਵੱਲੋਂ ਵਧੀਆ ਉਪਰਾਲਾ ਕੀਤਾ ਜਾ ਰਿਹਾ ਵਾ, ਦੇਖ ਰੇਖ ਵੀ ਅੱਛੀ ਕੀਤੀ ਜਾ ਰਹੀ ਆ। ਔਰ ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਸਾਡੀ ਨਜ਼ਰ 'ਚ ਇਹ ਹੋਸਪਿਟਲ ਜਿਹੜਾ ਜੀ ਪਾਸ ਆਇਆ। ਸੋ ਕੁੱਲ ਮਿਲਾ ਕੇ ਅਸੀਂ ਇਹਨੂੰ ਸੌ 'ਚੋਂ ਸੌ ਨੰਬਰ ਦੇਵਾਂਗੇ। ਸਾਡਾ ਮੈਂ ਕਾਫੀ ਦਿਨਾਂ ਤੋਂ ਦੇਖ ਰਿਹਾ ਸੀ ਔਰ ਕਈ ਸਾਡੇ ਜਿਹੜੇ ਪੱਤਰਕਾਰ ਵੀਰ ਵੀ ਦਿਖਾ ਰਹੇ ਸੀ। ਸੋ ਮੈਂ ਸੋਚਿਆ ਅੱਜ ਵੀ ਜੋ ਸੁਣਿਆ ਵਾ ਉਹਨੂੰ ਗਰਾਊਂਡ ਲੈਵਲ 'ਤੇ ਜਾ ਕੇ ਦੇਖੀਏ। ਸੋ ਕੈਮਰੇ ਦੀ ਨਜ਼ਰ ਨਾਲ ਅਸੀਂ ਤੁਹਾਨੂੰ ਦਿਖਾਇਆ ਸਾਰਾ ਜੀ। ਅਸੀਂ ਇਹ 'ਚ ਕੋਈ ਲੁਕਾ ਛੁਪਾ ਨਹੀਂ ਰੱਖਿਆ।
ਜੋ ਸਾਹਮਣੇ ਤੁਹਾਡੇ ਉਹ ਤੁਹਾਡੇ ਰੂਬਰੂ ਕੀਤਾ ਵਾ ਜੀ। ਸੋ ਸਾਡਾ ਇਲੈਕਸ਼ਨ ਦਾ ਵਾ ਕਿ ਸਾਡੇ ਗੁਰਦਾਸਪੁਰ ਦਾ ਜੇਕਰ ਕੋਈ ਸਿਆਸਤਦਾਨ ਚੰਗਾ ਕੰਮ ਕਰਦਾ ਵਾ ਤਾਂ ਉਹਨੂੰ ਤੁਹਾਡੇ ਤੱਕ ਪਹੁੰਚਾਉਣਾ ਸਾਡਾ ਫਰਜ਼ ਬਣਦਾ ਵਾ ਜੀ। ਸੋ ਇੱਕ ਚੀਜ਼ ਹੋਰ ਹੈ ਜੀ, ਇਹਨੂੰ ਇਹ ਨਾ ਸੋਚ ਲਿਓ ਤੁਸੀਂ ਵੀ ਇਹ ਕੋਈ ਪੇਡ ਵਾ ਜਾਂ ਇਹ ਕੋਈ ਐਡਵਰਟਾਈਜ਼ਮੈਂਟ ਦਾ ਵਾ, ਉਹਦੇ ਕਰਕੇ ਕੀਤਾ ਹੈਗਾ। ਇੱਦਾਂ ਦੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜੀ। ਸਿਰਫ ਸਾਡੇ ਮਨ ਨੂੰ ਸਾਨੂੰ ਕੁਛ ਦੇਖੋ ਸ਼ਹਿਰ ਵਾਸੀਆਂ ਨੇ ਕਿਹਾ ਸੀ, ਜਿਨ੍ਹਾਂ ਨੇ ਇੱਥੋਂ ਇਲਾਜ ਕਰਾਇਆ ਜੀ, ਉਹ ਸਾਨੂੰ ਕਹਿੰਦੇ ਸੀ ਵੀ ਤੁਸੀਂ ਭਾਜੀ ਉਹਦਾ ਜ਼ਰੂਰ ਦਿਖਾਓ ਇੱਕ ਵਾਰੀ, ਚੰਗਾ ਕੰਮ ਹੋ ਰਿਹਾ ਵਾ, ਲੋਕਾਂ ਤੱਕ ਮੈਸੇਜ ਪਹੁੰਚੇ ਔਰ ਜੇਕਰ ਕਿਸੇ ਨੂੰ ਕੋਈ ਦਿੱਕਤ ਹੁੰਦੀ ਆ, ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਆ, ਤਾਂ ਉਹ ਆਪਣਾ ਇੱਥੇ ਆ ਕੇ ਇਲਾਜ ਕਰਾ ਸਕੇ, ਕਿਉਂਕਿ ਕਾਫੀ ਹੱਦ ਤੱਕ ਲੋਕਾਂ ਨੂੰ ਨਹੀਂ ਸੀ ਪਤਾ ਵੀ ਇਹ ਦੁਬਾਰਾ ਹੋਸਪਿਟਲ ਖੁੱਲ੍ਹ ਗਿਆ ਵਾ, ਕਿਉਂਕਿ ਤਕਰੀਬਨ ਜਿਹੜਾ ਵਾ ਜੀ ਲੋਕਾਂ ਦੀ ਨਜ਼ਰ 'ਚ ਇਹੀ ਵੀ ਬੱਬਰੀ ਖੁੱਲ੍ਹਿਆ ਦਾ ਨਵਾਂ ਹਸਪਤਾਲ ਔਰ ਇਹ ਜਿਹੜਾ ਬੰਦ ਵਾ ਅਤੇ ਇਸ ਮਤਲਬ ਵੀ ਬੰਦ ਹੀ ਰਹਿਣਾ ਅਜੇ, ਇਹਦੇ ਖੁੱਲ੍ਹਣ ਬਾਰੇ ਕਿਸੇ ਨੂੰ ਜ਼ਿਆਦਾ ਜਾਣਕਾਰੀ ਨਹੀਂ ਸੀ। ਸੋ ਸਾਡਾ ਮੇਨ ਮਕਸਦ ਇਹੀ ਸੀ ਵੀ ਇਸ ਹੋਸਪਿਟਲ ਬਾਰੇ ਤੁਹਾਨੂੰ ਪਤਾ ਲੱਗੇ ਔਰ ਜੇਕਰ ਤੁਹਾਨੂੰ ਕੋਈ ਦਿੱਕਤ ਆ ਜਾਂਦੀ ਹੈ, ਪ੍ਰੋਬਲਮ ਆ ਜਾਂਦੀ ਹੈ, ਤੁਸੀਂ ਇੱਥੇ ਆ ਕੇ ਆਪਣਾ ਇਲਾਜ ਕਰਾ ਸਕਦੇ ਹੋ ਜੀ। ਸੋ ਕੁੱਲ ਮਿਲਾ ਕੇ ਜਿਹੜਾ ਵਾ ਜੀ ਵਧੀਆ ਉਪਰਾਲਾ ਵਾ ਜੀ, ਬਹੁਤ ਸੋਹਣਾ ਕੀਤਾ ਵਾ ਬਹਿਲ ਸਾਹਿਬ ਨੇ ਔਰ ਜਿਹੜਾ ਇਹ ਹੋਸਪਿਟਲ ਨੂੰ ਦੁਬਾਰਾ ਜਿਹੜਾ ਇਹਨੂੰ ਆਪਣਾ ਸ਼ੁਰੂ ਕੀਤਾ ਵਾ ਜੀ, ਔਰ ਇਹਦਾ ਫਾਇਦਾ ਜਿਹੜਾ ਵਾ ਤਕਰੀਬਨ ਅਸੀਂ ਦੇਖ ਰਹੇ ਹਾਂ ਗੁਰਦਾਸਪੁਰ ਵਾਸੀ, ਸਾਡੇ ਸ਼ਹਿਰ ਵਾਸੀ ਲੈ ਰਹੇ ਨੇ ਜੀ। ਸੋ ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਵੀ ਜਿਹੜਾ ਸਾਡਾ ਸਿਆਸਤਦਾਨ, ਕੋਈ ਵੀ ਸਿਆਸਤਦਾਨ ਕਿਸੇ ਵੀ ਪਾਰਟੀ ਦਾ ਹੋਏ, ਜੇਕਰ ਉਹ ਚੰਗਾ ਕੰਮ ਕਰੇਗਾ ਤਾਂ ਅਸੀਂ ਉਹਨੂੰ ਜ਼ਰੂਰ ਆਪਣੇ ਚੈਨਲ 'ਤੇ ਦਿਖਾਵਾਂਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।